ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਲਾਈਵ ਹੋਏ ਹਾਂ ਟਾਂਗਰੀ ਨਦੀ ਤੋਂ, ਪਿੰਡ ਭੁੰਨੀ ਤੋਂ, ਜੋ ਮਗਰ ਸਾਹਿਬ ਪਟਿਆਲੇ ਨੂੰ ਰਸਤਾ ਜਾਂਦਾ ਹੈ, ਉਸ ਉੱਪਰ ਦੇਖ ਸਕਦੇ ਹੋ। ਪਾਣੀ ਬਹੁਤ ਜ਼ਿਆਦਾ ਹੈ ਨਦੀ ਦੇ ਵਿੱਚ। ਰਸਤਾ ਜੋ ਪਟਿਆਲੇ ਪੰਜਾਬ ਵਾਲਾ, ਉਹ ਵੀ ਬਲੌਕ ਹੋ ਚੁੱਕਿਆ ਸਾਰਾ। ਸੋ ਬਹੁਤ ਜ਼ਿਆਦਾ ਪਾਣੀ ਨਦੀ ਦੇ ਵਿੱਚ। ਦੂਜੀ ਸਾਈਡ ਦਿਖਾ ਦਈਏ ਤੁਹਾਨੂੰ। ਸਾਰੇ ਇਲਾਕੇ ਦੇ ਵਿੱਚ ਪਾਣੀ ਹੀ ਪਾਣੀ ਹੈ। ਇਹ ਜੋ ਅਗਲੀ ਸਾਈਡ ਦੇਖ ਰਹੇ ਹੋ, ਇਹ ਮਗਰ ਸਾਹਿਬ ਵਾਲਾ ਰਸਤਾ ਹੈ। ਇੱਥੇ ਪਾਣੀ ਬਹੁਤ ਜ਼ਿਆਦਾ ਭਰ ਚੁੱਕਿਆ ਹੈ।
ਅਰੇ ਬੱਲੀ ਵੀ ਲੱਠ ਲਈ ਘਰਾਂ ਭੱਗ ਜਾ। ਅੱਛਾ, ਫਿਰ ਦੁਬਾਰਾ।
ਸੋ ਵੀਰਾਂ ਨੂੰ ਬੇਨਤੀ ਕਿ ਜਿਹੜਾ ਵੀ ਕੋਈ ਮਗਰ ਸਾਹਿਬ ਤੋਂ ਪਟਿਆਲੇ ਨੂੰ ਜਾਣ ਵਾਲਾ ਹੈ, ਉਹ ਇਸ ਤਰਫ ਭਾਈ ਨਾ ਹੀ ਆਵੇ, ਕਿਉਂਕਿ ਗੱਡੀ, ਮੋਟਰਸਾਈਕਲ ਤਕਰੀਬਨ ਬਿਲਕੁਲ ਡੁੱਬ ਡੁੱਬ ਕੇ ਬੰਦ ਹੋ ਕੇ ਜਾ ਰਹੇ ਨੇ, ਪਾਣੀ ਇੰਨਾ ਹੈ। ਸੋ ਤਕਰੀਬਨ ਇਹ ਰਸਤਾ ਬੰਦ ਹੈ, ਪਾਣੀ ਬਹੁਤ ਜ਼ਿਆਦਾ ਹੈ। ਸੋ ਵਿਲੇਜ ਭੁੰਨੀ, ਡਿਸਟ੍ਰਿਕਟ ਅੰਬਾਲਾ, ਅੰਬਾਲੇ ਤੋਂ ਭੁੰਨੀ ਪਿੰਡ ਤੋਂ ਦੇਵੀਗੜ੍ਹ ਪਟਿਆਲਾ ਪੰਜਾਬ ਨੂੰ ਜਿਹੜਾ ਰਸਤਾ ਜਾਂਦਾ, ਉਸ ਉੱਪਰ ਆਪਾਂ ਤੁਹਾਨੂੰ ਲਾਈਵ ਹੋਏ ਸੀ। ਸੋ ਵੀਰਾਂ ਨੂੰ ਬੇਨਤੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਡੀਓ ਨੂੰ, ਤਾਂ ਜੋ ਵੱਧ ਤੋਂ ਵੱਧ ਵੀਰਾਂ ਤੱਕ ਇਹ ਮੈਸੇਜ ਪਹੁੰਚ ਸਕੇ।